ਚੱਲ ਆਇਆ ਠਸਕੇ ਤੋਂ ਪਟਨੇ ਦੇ ਵੱਲ, ਭੀਖਣ ਸ਼ਾਹ ਗੁਰਾਂ ਦਾ ਦਵਾਰ ਬੈਠਾ ਮਾਲਾ। ਭੀਖਣ ਸ਼ਾਹ ਗੁਰਾਂ ਦਾ ਦਵਾਰ ਬੈਠਾ ਮਾਲਾ।
ਦਿਲ ਵਿੱਚ ਲੈ ਕੇ ਆਇਆ ਸ਼ਰਦਾ ਪਿਆਰ, ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ। ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ।
ਓ ਮਾਮੇ ਕਿਰਪਾਲ ਚੰਦ ਤਾਂ ਹੀ ਕਿਆ ਬੋਲ, ਹੋਵਣ ਦਰਛ ਦਰਵਾਜ਼ਾ ਦਿਓ ਖੋਲਾ। ਹੋਵਣ ਦਰਛ ਦਰਵਾਜ਼ਾ ਦਿਓ ਖੋਲਾ।
ਮਿਲਿਆ ਜਵਾਬ ਅਜੇ ਲਿਆਵਣਾ ਨਾ ਬਾਹਰ, ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ। ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ।
ਓ ਨੇਤਰਾਂ 'ਚ ਆ ਗਿਆ ਵਰਾਗ ਨਾਲ ਨੀਰਾ, ਨੇਤਰਾਂ 'ਚ ਨੇਤਰਾਂ 'ਚ ਆ ਗਿਆ ਵਰਾਗ ਨਾਲ ਨੀਰਾ। ਅਰੇ ਜੰਗ ਜਾਰੇ ਖੜਾ ਭੀਖਣ ਸ਼ਾਹ ਪੀਰਾ। ਅਰੇ ਜੰਗ ਜਾਰੇ ਖੜਾ ਭੀਖਣ ਸ਼ਾਹ ਪੀਰਾ।
ਪ੍ਰੀਤਮ ਦੇ ਮੁਖੜੇ ਨੂੰ ਲਵਾਂ ਮੈਂ ਨਿਹਾਰ, ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ। ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ।
ਓ ਜੀ ਦੀ ਯਾਦ ਵਿੱਚ, ਜੀ ਦੀ ਯਾਦ ਵਿੱਚ ਮੈਂ ਹੈ ਜ਼ਿੰਦਗੀ ਬਤਾਈ, ਉਹੀ ਜੋਤੀ ਅੱਜ ਹੈ ਸਰੀਰ ਵਿੱਚ ਆਈ। ਉਹੀ ਜੋਤੀ ਅੱਜ ਹੈ ਸਰੀਰ ਵਿੱਚ ਆਈ।
ਚਾਨਣ ਫੈਲਾਊ ਦੂਰ ਕਰੂ ਅੰਧਕਾਰ, ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ। ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ।
ਆ ਚਾਹੀਦੇ ਨਾ ਮੈਨੂੰ ਹੀਰੇ ਮੋਤੀਆਂ ਦੇ ਥਾਲ, ਤੱਕਣਾ ਚਾਹੁੰਦਾ ਸੋਹਣੇ ਮੁਖ ਦਾ ਜਲਾਲ। ਚਾਹੀਦੇ ਨਾ ਮੈਨੂੰ, ਚਾਹੀਦੇ ਨਾ ਮੈਨੂੰ ਹੀਰੇ ਮੋਤੀਆਂ ਦੇ ਥਾਲ, ਤੱਕਣਾ ਚਾਹੁੰਦਾ ਸੋਹਣੇ ਮੁਖ ਦਾ ਜਲਾਲ। ਤੱਕਣਾ ਚਾਹੁੰਦਾ ਸੋਹਣੇ ਮੁਖ ਦਾ ਜਲਾਲ।
ਦੁਨੀਆ ਦੇ ਵਾਲੀ ਨੂੰ ਮੈਂ ਕਰਾਂਗਾ ਜੁਹਾਰ, ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ। ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ।
ਓ ਲੋਚਦਾ ਦਰਸ਼, ਲੋਚਦਾ ਦਰਸ਼, ਲੋਚਦਾ ਦਰਸ਼, ਕਿੰਨੇ ਪੈਰ ਗਏ ਨੇ ਬੀਤਾ, ਪੀਰ ਨੇ ਪਕੜ ਲਈ ਪ੍ਰੀਤ ਵਾਲੀ ਰੀਤ, ਪੀਰ ਨੇ ਪਕੜ ਲਈ ਪ੍ਰੀਤ ਵਾਲੀ ਰੀਤ।
ਵਾਂਗ ਰੱਬ ਬੀਹੇ ਰਿਹਾ ਗੁਰੂ ਨੂੰ ਪੁਕਾਰ, ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ, ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ।
ਓ ਦਿਲਾਂ ਦੀਆਂ ਸ਼ੰਕਿਆਂ ਨੂੰ ਕਰਨੇ ਲਈ ਦੂਰਾ, ਬਾਲ ਰੂਪ ਧਾਰ ਆਇਆ ਅੱਲਾ ਦਾ ਹੀ ਨੂਰਾ, ਬਾਲ ਰੂਪ ਧਾਰ ਆਇਆ ਅੱਲਾ ਦਾ ਹੀ ਨੂਰਾ।
ਨਸ ਜਾਊ ਖਿਜਾ ਲੈ ਕੇ ਆ ਗਿਆ ਬਹਾਰ, ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ, ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ।
ਓ ਕਰਾਂ ਮੈਂ ਦਰਸ਼ ਨਾਲੇ ਭਰਮ ਮਟਾਵਾਂ, ਚੋਜੀ ਬਾਲਾ ਪ੍ਰੀਤਮ ਤੋਂ ਵਾਰੇ ਵਾਰੇ ਜਾਵਾਂ, ਵਾਰੇ ਵਾਰੇ ਜਾਵਾਂ। ਕਰਾਂ ਮੈਂ ਦਰਸ਼ ਨਾਲੇ ਭਰਮ ਮਟਾਵਾਂ, ਚੋਜੀ ਬਾਲਾ ਪ੍ਰੀਤਮ ਤੋਂ ਵਾਰੇ ਵਾਰੇ ਜਾਵਾਂ, ਚੋਜੀ ਬਾਲਾ ਪ੍ਰੀਤਮ ਤੋਂ ਵਾਰੇ ਵਾਰੇ ਜਾਵਾਂ।
ਸ਼ਾਇਰ ਗੁਰਜੰਟ ਸਿੰਘ ਮਹਿਕਾ ਲਿਖੇ ਵਾਰ, ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ, ਚਿੱਤ ਵਿੱਚ ਤਾਂਗ ਹੋਵੇ ਪਿਆਰੇ ਦਾ ਦੀਦਾਰ।